Bill TV UK ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਪ੍ਰੋਗਰਾਮ ਅਖਬਾਰਾਂ ਦੀਆਂ ਸੁਰਖੀਆਂ ਅਸੀਂ ਕਿਤੇ ਬਾਹਰ ਆਊਟਡੋਰ ਤੇ ਸ਼ੂਟ ਕਰਨ ਦੇ ਲਈ ਜਾ ਰਹੇ ਸੀ ਔਰ ਰਸਤੇ ਦੇ ਵਿੱਚ ਹੀ ਇਸ ਪ੍ਰੋਗਰਾਮ ਨੂੰ ਅਸੀਂ ਕਰ ਰਹੇ ਹਾਂ ਔਰ ਸਾਨੂੰ ਲੱਗਦਾ ਕਿ ਸਾਡੇ ਦਰਸ਼ਕਾਂ ਤੱਕ ਹਰੇਕ ਖਬਰ ਪਹੁੰਚਣੀ ਬੜੀ ਜ਼ਰੂਰੀ ਹੈ। ਸੋ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਦੱਸ ਦਈਏ ਕਿ ਪੰਜਾਬ ਦੇ ਵਿੱਚ ਧੁੰਦ ਉਸੇ ਤਰੀਕੇ ਦੇ ਨਾਲ ਪੈ ਰਹੀ ਹੈ, ਕਿਉਂਕਿ ਉੱਤਰੀ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਦੇ ਨਾਲ ਧੁੰਦ ਜਿਹੜੀ ਹੈ ਉਸ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਔਰ ਬੀਤੇ ਕੱਲ ਵੀ ਵਿਜ਼ਿਬਿਲਟੀ ਬਹੁਤ ਘਟ ਰਹੀ ਹੈ ਪੰਜਾਬ ਦੇ ਵਿੱਚ, ਜਿੱਥੇ ਕਿ 10 ਦੇ ਕਰੀਬ ਐਸੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਨੇ ਜਿਨ੍ਹਾਂ ਦੇ ਵਿੱਚ 5 ਲੋਕਾਂ ਦੀ ਜਾਨ ਗਈ ਹੈ। ਸੋ ਤੁਸੀਂ ਵੀ ਜੇ ਘਰੋਂ ਨਿਕਲਦੇ ਹੋ ਤੇ ਧੁੰਦ ਦਾ ਮਾਹੌਲ ਹੈ, ਇਸ ਕਰਕੇ ਥੋੜਾ ਜਿਹਾ ਧਿਆਨ ਦੇ ਨਾਲ ਘਰੋਂ ਜ਼ਰੂਰ ਨਿਕਲੋ, ਕਿਉਂਕਿ ਧੁੰਦ ਵੱਧ ਹੈ। ਇਸ ਕਰਕੇ ਗੱਡੀਆਂ ਜ਼ਿਆਦਾ ਤੇਜ਼ ਨਾ ਚਲਾਓ, ਸਪੀਡ ਉਨੀ ਕੁ ਰੱਖੋ, ਕਿਉਂਕਿ ਤੁਹਾਡੀ ਵੀ ਜਾਨ ਬੜੀ ਕੀਮਤੀ ਹੈ, ਤੁਹਾਡੇ ਪਰਿਵਾਰ ਦੀ ਜਾਨ ਬੜੀ ਕੀਮਤੀ ਹੈ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਰਹੀ ਧੁੰਦ ਦੇ ਨਾਲ ਜਿਹੜੇ ਹਾਦਸੇ ਵਾਪਰ ਰਹੇ ਨੇ ਉਹਨਾਂ ਨੂੰ ਬਚਾਉਣ ਦੇ ਲਈ ਕਮ ਸੇ ਕਮ ਸਾਨੂੰ ਸਾਰਿਆਂ ਨੂੰ ਪ੍ਰਯਾਸ ਕਰਨੇ ਚਾਹੀਦੇ ਨੇ। ਇਸ ਤੋਂ ਇਲਾਵਾ ਕੱਲ ਜਿੱਥੇ ਹਵਾਈ ਯਾਤਾਯਾਤ ਤੇ ਵੀ ਪ੍ਰਭਾਵ ਦੇਖਣ ਨੂੰ ਮਿਲਿਆ, ਸੜਕੀ ਯਾਤਾਯਾਤ ਤੇ ਪ੍ਰਭਾਵ ਦੇਖਣ ਨੂੰ ਮਿਲਿਆ, ਉੱਥੇ ਹੀ ਆਮ ਜਨਜੀਵਨ ਜਿਹੜਾ ਹੈ ਉਹ ਵੀ ਅਸਤ ਵਿਅਸਤ ਥੋੜਾ ਨਜ਼ਰ ਜ਼ਰੂਰ ਆਇਆ। ਸੋ 12 ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਬਹੁਤ ਡਿੱਗਿਆ ਪੰਜਾਬ ਦੇ। ਸੋ ਐਸੀਆਂ ਖਬਰਾਂ ਵੀ ਆਈਆਂ ਜਿੱਥੇ ਕਿ ਇੱਕੋ ਪਰਿਵਾਰ ਦੇ ਕਈ ਜੀਅ ਵੀ ਮਾਰੇ ਗਏ ਸੜਕ ਹਾਦਸਿਆਂ ਦੇ ਵਿੱਚ। ਸੋ ਇਹਨਾਂ ਘਟਨਾਵਾਂ ਤੋਂ ਬਚਣ ਦੇ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਘਰੋਂ ਨਿਕਲਣ ਲੱਗੇ ਥੋੜਾ ਜਿਹਾ ਧਿਆਨ ਦੇ ਨਾਲ। ਔਰ ਇਸ ਤੋਂ ਇਲਾਵਾ ਕੱਲ ਦੀ ਜਿਹੜੀ ਰਾਤ ਦੀ ਅਹਿਮ ਖਬਰ ਇੱਕ ਰਹੀ ਹੈ ਕਿ ਲੁਧਿਆਣਾ ਪੱਛਮੀ ਦੇ ਐਮਐਲਏ ਗੁਰਪ੍ਰੀਤ ਗੋਗੀ, ਉਹਨਾਂ ਦੀ ਮੌਤ ਹੋ ਗਈ। ਸੋ ਸਾਰਿਆਂ ਲਈ ਬੜੀ ਹੈਰਾਨੀਜਨਕ ਇਹ ਖਬਰ ਰਹੀ ਹੈ, ਕਿਉਂਕਿ ਕੱਲ ਤੱਕ ਸਭ ਕੁਝ ਠੀਕ ਸੀ। ਕੱਲ ਵੀ ਅਸੀਂ ਸਵੇਰੇ ਸਾਡੀ ਟੀਮ ਲੁਧਿਆਣਾ ਦੇ ਵਿੱਚ ਸੀ ਔਰ ਅਸੀਂ ਸੰਤ ਸੀਚੇਵਾਲ ਹੁਣਾਂ ਜੀ ਦੀ ਇੰਟਰਵਿਊ ਕਰਨ ਗਏ ਸੀਗੇ, ਕਿਉਂਕਿ ਉਹ ਬੁੱਢੇ ਦਰਿਆ ਨੂੰ ਸਾਫ਼ ਕਰ ਰਹੇ ਨੇ। ਸੋ ਸਾਡੀ ਸਾਰੀ ਟੀਮ ਉੱਥੇ ਮੌਜੂਦ ਸੀ, ਜਿੱਥੇ ਕੁਲਤਾਰ ਸਿੰਘ ਸੰਧਵਾਂ ਵੀ ਪਹਿਲਾਂ ਹੀ ਪਹੁੰਚੇ ਹੋਏ ਸੀ ਔਰ ਗੁਰਪ੍ਰੀਤ ਗੋਗੀ ਵੀ ਉਸ ਟਾਈਮ ਤੇ ਉੱਥੇ ਸੰਤ ਸੀਚੇਵਾਲ ਹੁਣਾਂ ਜੀ ਦੇ ਕੋਲ ਮੌਜੂਦ ਸੀਗੇ। ਔਰ ਜਦੋਂ ਸਾਡੀ ਟੀਮ ਨੂੰ ਵੀ ਇਹ ਪਤਾ ਲੱਗਾ ਅੱਜ ਸਵੇਰੇ ਕਿ ਐਸੀ ਘਟਨਾ ਵਾਪਰ ਗਈ ਹੈ, ਸਾਰੇ ਬਹੁਤ ਦੁੱਖ ਜ਼ਾਹਰ ਕੀਤਾ ਸਾਰਿਆਂ ਨੇ ਕਿ ਕੱਲ ਬੜੇ ਸੋਹਣੇ ਉੱਥੇ ਬੈਠ ਕੇ ਉਹ ਹੱਸ ਰਹੇ ਸੀ, ਗੱਲਾਂ ਕਰ ਰਹੇ ਸੀ, ਪਰ ਬੀਤੀ ਰਾਤ ਦੱਸਿਆ ਜਾ ਰਿਹਾ ਕਿ ਉਹ ਕਿਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ ਸੀ ਗੁਰਪ੍ਰੀਤ ਗੋਗੀ, ਔਰ ਜਦੋਂ ਘਰ ਵਾਪਸ ਆਏ ਤੇ ਆਪਣੇ ਕਮਰੇ ਦੇ ਵਿੱਚ ਸੀ ਔਰ ਉਹਨਾਂ ਦੇ ਕਮਰੇ ਦੇ ਵਿੱਚੋਂ ਗੋਲੀ ਚੱਲਣ ਦੀ ਆਵਾਜ਼ ਆਈ। ਜਦੋਂ ਉਹਨਾਂ ਦੇ ਪਤਨੀ ਦੌੜ ਕੇ ਉਹਨਾਂ ਦੇ ਕਮਰੇ ਦੇ ਵਿੱਚ ਗਏ ਤੇ ਗੁਰਪ੍ਰੀਤ ਗੋਗੀ ਦੇ ਗੋਲੀ ਲੱਗੀ ਹੋਈ ਸੀ। ਉਹਨਾਂ ਦੀ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ। ਉਹਨਾਂ ਨੂੰ ਡੀਐਮਸੀ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਥੋੜਾ ਟ੍ਰੀਟਮੈਂਟ ਉਹਨਾਂ ਦਾ ਕਰਨ ਦੀ ਕੋਸ਼ਿਸ਼ ਕੀਤੀ, ਵੈਂਟੀਲੇਟਰ ਤੇ ਵੀ ਉਹਨਾਂ ਨੂੰ ਰੱਖਿਆ, ਪਰ ਉਸ ਤੋਂ ਬਾਅਦ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸੋ ਇੱਕ ਮੰਦਭਾਗੀ ਖਬਰ ਇਹ ਕੱਲ ਦੀ ਰਹੀ ਹੈ ਜਿਹੜੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਲਈ ਇੱਕ ਮੰਦਭਾਗੀ ਖਬਰ ਹੈ, ਕਿਉਂਕਿ ਗੁਰਪ੍ਰੀਤ ਗੋਗੀ ਇੱਕ ਵੱਡਾ ਨਾਮ ਸੀ ਲੁਧਿਆਣੇ ਦੇ ਵਿੱਚ। ਉਹਨਾਂ ਨੇ ਚੰਗੇ ਕੰਮ ਕੀਤੇ ਸੀ ਔਰ ਚੰਗੇ ਕੰਮ ਕਰ ਵੀ ਰਹੇ ਸੀ। ਬੁੱਢੇ ਦਰਿਆ ਨੂੰ ਲੈ ਕੇ ਉਹਨਾਂ ਨੇ ਬਹੁਤ ਆਵਾਜ਼ ਚੁੱਕੀ, ਈਵਨ ਕਿ ਉਹਨਾਂ ਨੇ ਆਪਣੀ ਸਰਕਾਰ ਨੂੰ ਵੀ ਹਲੂਰਾ ਮਾਰਿਆ ਕਿ ਨਹੀਂ, ਜੋ ਅਸੀਂ ਵਾਅਦਾ ਕੀਤਾ ਉਹ ਵਾਅਦਾ ਅਸੀਂ ਪੂਰਾ ਕਰਨਾ ਹੈ। ਸੋ ਇਹ ਕੱਲ ਦੀ ਮੰਦਭਾਗੀ ਖਬਰ ਇੱਕ ਰਹੀ ਹੈ। ਔਰ ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ 55 ਦਿਨਾਂ ਬਾਅਦ ਉਹਨੂੰ ਪ੍ਰਵਾਨ ਕਰ ਲਿਆ ਗਿਆ, ਕਿਉਂਕਿ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਇੱਕ ਹੁਕਮ ਦਿੱਤਾ ਗਿਆ ਸੀ, ਉਸ ਹੁਕਮ ਨੂੰ ਪ੍ਰਵਾਨ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਲਗਾਤਾਰ ਇਹ ਦਬਾਅ ਬਣਾਇਆ ਜਾ ਰਿਹਾ ਸੀ ਕਿ ਉਸ ਅਸਤੀਫੇ ਨੂੰ ਪ੍ਰਵਾਨ ਕੀਤਾ ਜਾਵੇ। ਸੋ ਬੀਤੇ ਕੱਲ ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰਵਾਨ ਕਰ ਲਿਆ ਗਿਆ ਔਰ 1 ਮਾਰਚ ਨੂੰ ਪਾਰਟੀ ਦੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਏਗੀ 1 ਮਾਰਚ ਨੂੰ। ਮਤਲਬ ਤੁਸੀਂ ਮੰਨ ਕੇ ਚੱਲੋ ਕਿ 30-40 ਦਿਨ ਹੱਲੇ ਹੈਗੇ ਨੇ ਪਾਰਟੀ ਦੇ ਕੋਲ। ਉਸ ਦੇ ਦਰਮਿਆਨ ਕੀ ਹੋਏਗਾ, 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਪਾਰਟੀ ਦੇ ਵੱਲੋਂ ਨਵੀਂ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ ਉਹ ਚਲਾਈ ਜਾਏਗੀ। ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਿਹਾ ਗਿਆ ਸੀ ਕਿ ਨਵੀਂ ਮੈਂਬਰਸ਼ਿਪ ਮੁਹਿੰਮ ਚਲਾਈ ਜਾਵੇ, ਉਸ ਤੋਂ ਬਾਅਦ ਜਿਹੜੇ ਆਗੂ ਨੇ ਉਹਨਾਂ ਦੀ ਚੋਣ ਕੀਤੀ ਜਾਵੇ। ਸੋ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਇਹ ਜਿਹੜੀ ਹੈ ਮੈਂਬਰਸ਼ਿਪ ਮੁਹਿੰਮ ਚੱਲੇਗੀ ਔਰ ਉਸ ਤੋਂ ਬਾਅਦ 1 ਮਾਰਚ ਨੂੰ ਪਾਰਟੀ ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। ਔਰ ਇਹ ਵੀ ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਦੁਬਾਰਾ ਤੋਂ ਫਿਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਹੀ ਪਾਰਟੀ ਦਾ ਪ੍ਰਧਾਨ ਚੁਣਿਆ ਜਾ ਸਕਦਾ ਹੈ। ਸੋ ਦੱਸ ਦਈਏ ਕਿ 30 ਸਾਲ ਬਾਅਦ, 30 ਸਾਲ ਬਾਅਦ ਬਾਦਲ ਪਰਿਵਾਰ ਤੋਂ ਇਹ ਪ੍ਰਧਾਨਗੀ ਜਿਹੜੀ ਹੈ ਬਾਹਰ ਗਈ ਹੈ। ਹਾਲਾਂਕਿ ਇਹ ਮਹੀਨੇ ਸਵਾ ਮਹੀਨੇ ਦੀ ਗੱਲ ਹੈ, ਜੋ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਦੁਬਾਰਾ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਇਆ ਜਾ ਸਕਦਾ, ਪਰ 30 ਸਾਲ ਲਗਾਤਾਰ ਬਾਦਲ ਪਰਿਵਾਰ ਜਿਹੜਾ ਹੈ ਉਹ ਪ੍ਰਧਾਨਗੀ ਦੀ ਕੁਰਸੀ ਦੇ ਉੱਤੇ ਕਾਬਜ ਰਿਹਾ ਹੈ। ਸੋ ਇੱਕ ਇਹ ਖਬਰ ਰਹੀ। ਉਸ ਤੋਂ ਇਲਾਵਾ ਐਸਕੇਐਮ ਦੇ ਦੋਵਾਂ ਧੜਿਆਂ ਨੇ ਖਨੌਰੀ ਮੀਟਿੰਗ ਕੀਤੀ, ਖਨੌਰੀ ਬਾਰਡਰ ਤੇ ਪਹੁੰਚ ਕੇ ਔਰ ਇਕਜੁੱਟ ਹੋ ਕੇ ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰ ਸਰਕਾਰ ਦੇ ਗੋਡੇ ਲਵਾਵਾਂਗੇ। ਔਰ 13 ਤਰੀਕ ਨੂੰ ਮਿਲ ਕੇ ਉਹਨਾਂ ਦੇ ਵੱਲੋਂ ਖੇਤੀ ਨੀਤੀ ਦੇ ਜਿਹੜੇ ਖਰੜੇ ਆਏ ਨੇ, ਰਾਜੇਵਾਲ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਦੋਵੇਂ ਫੋਰਮ ਜਿਹੜੇ ਮਿਲ ਕੇ, ਐਸਕੇਐਮ, ਐਸਕੇਐਮ ਗੈਰ ਸਿਆਸੀ ਦੇ ਵੱਲੋਂ ਮਿਲ ਕੇ ਉਸ ਦੇ ਖਰੜੇ ਜਿਹੜੇ ਨੇ ਉਹ ਸਾੜੇ ਜਾਣਗੇ। 26 ਜਨਵਰੀ ਨੂੰ ਟਰੈਕਟਰ ਮਾਰਚ ਜਿਹੜਾ ਹੋਏਗਾ ਪੂਰੇ ਦੇਸ਼ ਦੇ ਵਿੱਚ, ਉਹ ਕਿਸਾਨਾਂ ਦੇ ਵੱਲੋਂ ਇਕੱਠਿਆਂ ਦੇ ਵੱਲੋਂ ਕੀਤਾ ਜਾਏਗਾ, ਕਿਉਂਕਿ ਡੱਲੇਵਾਲ ਦੀ ਸਿਹਤ ਨਾਜ਼ੁਕ ਬਣੀ ਹੋਈ ਆ। ਉਸ ਨੂੰ ਦੇਖਦੇ ਹੋਏ ਬਾਰ-ਬਾਰ ਇਹ ਐਲਾਨ ਕੀਤੇ ਜਾ ਰਿਹਾ ਕਿ ਪ੍ਰੋਗਰਾਮ ਬਹੁਤੇ ਲੰਬੇ ਨਾ ਕਰੋ, ਬਹੁਤੇ ਟਾਈਮ ਨਾ ਪਾਓ, ਪ੍ਰੋਗਰਾਮ ਜਲਦ ਤੋਂ ਜਲਦ ਕਰੋ ਤਾਂ ਕਿ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾ ਸਕੇ ਔਰ ਡੱਲੇਵਾਲ ਹੁਣੀ ਸਿਹਤ ਸਹੂਲਤਾਂ ਲੈ ਸਕਣ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਪ੍ਰਵਾਨ ਕਰਵਾਇਆ ਜਾ ਸਕੇ। ਸੋ ਐਸਾ ਇੱਕ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਜਿਹੜੀ ਹੁਣ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਹੋਰ ਜਿਹੜੀਆਂ ਖਬਰਾਂ ਜਿਨ੍ਹਾਂ ਦੇ ਵੱਲ ਤੁਹਾਡਾ ਧਿਆਨ ਦਿਵਾਉਣਾ ਜ਼ਰੂਰੀ ਹੈ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ, ਹਾਲਾਂਕਿ 20 ਤਰੀਕ ਨੂੰ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਏਗੀ, 20 ਤਰੀਕ ਨੂੰ ਉਹਨਾਂ ਨੇ ਸਹੁੰ ਚੁੱਕਣੀ ਆ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਉੱਪਰ ਇੱਕ ਕੇਸ ਚੱਲ ਰਿਹਾ ਸੀ 2024 ਦੇ ਵਿੱਚ। ਇੱਕ ਉਹਨਾਂ ਦੀ ਮਹਿਲਾ ਮਿੱਤਰ ਸੀ ਜਿਹਦੇ ਵੱਲੋਂ ਦੋਸ਼ ਲਗਾਇਆ ਗਿਆ ਸੀ ਔਰ ਉਸ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਵੱਲੋਂ ਹਾਲਾਂਕਿ ਦੋਸ਼ੀ ਪਹਿਲੇ ਹੀ ਕਰਾਰ ਕਰ ਦਿੱਤਾ ਗਿਆ ਸੀ, ਪਰ ਸਜ਼ਾ ਨਹੀਂ ਸੀ ਸੁਣਾਈ ਗਈ। ਪਰ ਹੁਣ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਸਜ਼ਾ ਵੀ ਇਸ ਤਰੀਕੇ ਨਾਲ ਸੁਣਾਈ ਗਈ ਹੈ ਕਿ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਹੈ, ਕਿਉਂਕਿ ਉਹ ਰਾਸ਼ਟਰਪਤੀ ਬਣ ਗਏ ਨੇ ਔਰ ਰਾਸ਼ਟਰਪਤੀ ਨੂੰ ਕੋਈ ਵੀ ਸਜ਼ਾ ਨਹੀਂ ਸੁਣਾਈ ਜਾ ਸਕਦੀ। ਸੋ ਇਸ ਕਰਕੇ ਡੋਨਲਡ ਟਰੰਪ ਦੇ ਉੱਪਰ ਜੋ ਪਿਛਲੇ ਸਮੇਂ ਦੇ ਵਿੱਚ ਇੱਕ ਇਲਜ਼ਾਮ ਲੱਗਾ ਸੀ, ਦੋਸ਼ੀ ਕਰਾਰ ਦਿੱਤੇ ਗਏ ਸੀ ਔਰ ਉਸ ਦੇ ਵਿੱਚ ਉਹਨਾਂ ਨੂੰ ਇੱਕ ਤਰੀਕੇ ਨਾਲ ਕਹਿ ਸਕਦੇ ਹੋ ਕਿ ਸਜ਼ਾ ਦਾ ਐਲਾਨ ਨਹੀਂ ਹੋਇਆ ਸੀ, ਪਰ ਦੋਸ਼ ਉਹਨਾਂ ਦੇ ਘੋਸ਼ਿਤ ਕਰ ਦਿੱਤੇ ਸੀ। ਪਰ ਉਹਦੇ ਵਿੱਚ ਹੁਣ ਉਹਨਾਂ ਨੂੰ ਮੁਆਫੀ ਮਿਲ ਗਈ ਹੈ। ਦੋਸ਼ੀ ਜ਼ਰੂਰ ਨੇ, ਪਰ ਰਾਸ਼ਟਰਪਤੀ ਹੋਣ ਦੇ ਤੌਰ ਦੇ ਉੱਤੇ, ਕਿਉਂਕਿ ਉਹ ਦੇਸ਼ ਦੇ ਨਵੇਂ ਰਾਸ਼ਟਰਪਤੀ ਬਣਨ ਜਾ ਰਹੇ ਨੇ, ਇਸ ਕਰਕੇ ਉਹਨਾਂ ਨੂੰ ਸਜ਼ਾ ਨਹੀਂ ਸੁਣਾਈ ਜਾ ਸਕਦੀ। ਉਸ ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲੇ ਦੋਸ਼ੀ ਰਾਸ਼ਟਰਪਤੀ ਦੇ ਰੂਪ ਦੇ ਵਿੱਚ ਡੋਨਲਡ ਟਰੰਪ ਜਿਹੜੇ ਨੇ ਉਹ ਸਹੁੰ ਚੁੱਕਣਗੇ। ਪਰ ਉਸ ਤੋਂ ਬਾਅਦ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਖੁਦ ਨੂੰ ਮਾਫੀ ਦੇ ਸਕਦੇ ਨੇ ਔਰ ਇਦਾਂ ਦਾ ਇੱਕ ਰਾਸ਼ਟਰਪਤੀ ਆਪਣੇ ਆਪ ਨੂੰ ਮਾਫੀ ਦੇ ਲਵੇ, ਇਹ ਵੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲਾ ਕੇਸ ਹੋਏਗਾ। ਸੋ ਡੋਨਲਡ ਟਰੰਪ ਦੇ ਨਾਲ ਇਹ ਘਟਨਾ ਜੁੜੀ ਰਹੀ ਹੈ। ਔਰ ਇਸ ਤੋਂ ਇਲਾਵਾ ਅਮਰੀਕਾ ਦੇ ਕੈਲੀਫੋਰਨੀਆ ਰਾਜ ਜਿਹੜਾ ਹੈ, ਉੱਥੇ ਦੇ ਲਾਸ ਐਂਜਲਸ ਦੇ ਵਿੱਚ ਜਿਹੜੀ ਅੱਗ ਭੜਕੀ ਹੋਈ ਹੈ, ਉਸ ਅੱਗ ਦੇ ਨਾਲ ਬਹੁਤ ਨੁਕਸਾਨ ਹੋ ਰਿਹਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ 40 ਏਕੜ ਤੋਂ ਵੀ ਵੱਧ ਜਿਹੜਾ ਇਹ ਨੁਕਸਾਨ ਹੋ ਚੁੱਕਾ ਹੈ, ਜਗ੍ਹਾ ਸੜ ਚੁੱਕੀ ਹੈ ਔਰ 26 ਏਕੜ ਦੇ ਕਰੀਬ ਤਾਂ ਐਸੀ ਜਗ੍ਹਾ ਹੈ ਜਿਹੜੀ ਬਿਲਕੁਲ ਸੜ ਕੇ ਸੁਆਹ ਹੋ ਗਈ ਹੈ, ਜਿੱਥੇ ਬਹੁਤ ਸਾਰੇ ਹਾਲੀਵੁੱਡ ਦੇ ਸਿਤਾਰਿਆਂ ਦੇ ਘਰ ਸੀ, ਉਹਨਾਂ ਦਾ ਨੁਕਸਾਨ ਹੋ ਗਿਆ। ਸੋ ਵੱਡਾ ਨੁਕਸਾਨ ਜਿਹੜਾ ਕੈਲੀਫੋਰਨੀਆ ਦੇ ਵਿੱਚ ਹੋਇਆ ਹੈ। ਔਰ ਇਸ ਤੋਂ ਇਲਾਵਾ ਹੁਣ ਅੰਦਾਜ਼ੇ ਵੀ ਲਗਾਏ ਜਾ ਰਹੇ ਨੇ ਕਿ ਕੀ ਇਹ ਅੱਗ ਕੁਦਰਤੀ ਲੱਗੀ ਹੈ ਜਾਂ ਫਿਰ ਇਸ ਅੱਗ ਨੂੰ ਲਗਾਇਆ ਗਿਆ ਹੈ, ਕਿਉਂਕਿ ਬੀਤੇ ਕੁਝ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਦੇ ਵੱਲੋਂ ਇੱਕ ਵੱਡੀ ਜਿੱਤ ਹਾਸਲ ਕੀਤੀ ਗਈ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਉੱਪਰ ਵੀ ਕਈ ਹਮਲੇ ਹੋਏ ਜਦੋਂ ਚੋਣ ਪ੍ਰਚਾਰ ਕਰ ਰਹੇ ਸੀ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਡੋਨਲਡ ਟਰੰਪ ਦੇ ਦੁਸ਼ਮਣਾਂ ਦੀ ਵੀ ਕੋਈ ਘਾਟ ਨਹੀਂ ਹੈ, ਅਮਰੀਕਾ ਦੇ ਵਿੱਚ ਬਹੁਤ ਸਾਰੇ ਦੁਸ਼ਮਣ ਨੇ। ਸੋ ਇਹ ਵੀ ਕਿਆਸਰਾਈਆਂ ਹੁਣ ਅਮਰੀਕਾ ਦੇ ਵਿੱਚ ਲੱਗ ਰਹੀਆਂ ਨੇ ਕਿ ਕੀ ਡੋਨਲਡ ਟਰੰਪ ਰਾਸ਼ਟਰਪਤੀ ਦੀ ਸਹੁੰ ਚੁੱਕਣ ਤੋਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਐਸੇ ਮਾਹੌਲ ਬਣਾਏ ਜਾ ਰਹੇ ਨੇ। ਨੰਬਰ 2, ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਨੂੰ ਲੈ ਕੇ ਜੋ ਬਿਆਨ ਦਿੱਤੇ ਗਏ ਸੀ ਕਿ ਵੀ 51ਵਾਂ ਸੂਬਾ ਕੈਨੇਡਾ ਨੂੰ ਅਮਰੀਕਾ ਦਾ ਬਣ ਜਾਣਾ ਚਾਹੀਦਾ ਹੈ। ਸੋ ਜੋ ਉਹ ਬਿਆਨ ਸੀ, ਉਹ ਵੀ ਬਿਆਨਾਂ ਨੂੰ ਵੀ ਇੱਕ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਹੈ ਕਿ ਕੀ ਕਿਸੇ ਵਿਅਕਤੀ ਦੇ ਵੱਲੋਂ ਐਸਾ ਤਾਂ ਨਹੀਂ ਕੀਤਾ ਗਿਆ। ਸੋ ਇਹ ਜਾਂਚ ਦਾ ਵਿਸ਼ਾ ਹੈ, ਪਰ ਅਮਰੀਕਾ ਦੇ ਲਾਸ ਐਂਜਲਸ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਪੂਰੀ ਹਾਲੀਵੁੱਡ ਸਿਟੀ ਜਿਹੜੀ ਹੈ ਉਹ ਸੜ ਗਈ ਹੈ ਔਰ 4 ਦਿਨ ਹੋ ਚੁੱਕੇ ਨੇ, ਅਜੇ ਤੱਕ ਵੀ ਅੱਗ ਉੱਥੇ ਬੁਝਾਈ ਨਹੀਂ ਜਾ ਸਕੀ। ਸੋ ਅੱਗ ਉੱਥੇ ਬੁਝਾਈ ਜਾ ਰਹੀ ਹੈ ਔਰ ਹਵਾਈ ਜਹਾਜ਼ਾਂ ਦੇ ਰਾਹੀਂ ਉੱਥੇ ਪਾਣੀ ਸਿੱਟ ਕੇ ਅੱਗ ਬੁਝਾਈ ਜਾ ਰਹੀ ਹੈ। ਔਰ ਦੱਸੀਏ ਕਿ ਜਿਹੜੇ ਦੇਸ਼ ਨੂੰ 51ਵਾਂ ਸੂਬਾ ਬਣਾਉਣ ਦੀ ਗੱਲ ਡੋਨਲਡ ਟਰੰਪ ਦੇ ਵੱਲੋਂ ਕੀਤੀ ਗਈ ਸੀ, ਕੈਨੇਡਾ ਦੇ ਵੱਲੋਂ ਵੀ ਆਪਣੀ ਹਵਾਈ ਜਹਾਜ਼ਾਂ ਨੂੰ ਭੇਜਿਆ ਗਿਆ ਅਮਰੀਕਾ ਦੇ ਵਿੱਚ ਕਿ ਉਹ ਉੱਥੇ ਦੀ ਜਿਹੜੀ ਸੈਨਾ ਉਹਦੇ ਨਾਲ ਮਦਦ ਕੀਤੀ ਜਾ ਸਕੇ। ਸੋ ਇਹ ਕੁਝ ਐਸੀਆਂ ਖਬਰਾਂ ਸੀ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਸੋ ਦੇਖਦੇ ਰਹੋ Bill TV UK।